ਅੱਜ ਤਾਂ ਡਾਲਰਾਂ ਦੀ ਗੱਲ ਹੋਣੀ ਆ, ਅੱਜ ਡਾਲਰਾਂ ਦੀ ਗੱਲ ਹੋਣੀ ਆ। ਆ ਗਈ ਬਾਈ ਮੂਹਰੇ ਬਾਈ ਜੀ, ਪਰੇ ਰਹੋ। ਅਪ ਬਾਈ ਸੈਕਿੰਡ ਚੁਰਾਨਵੇਂ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ ਬਾਈ ਚੁਰਾਨਵੇਂ। ਮਾਰੀ ਮਿੱਤਰਾ ਨਗਾ। ਇਹ ਬਾਈ ਜੀ ਉਹ ਅੰਗਰੇਜ਼ ਭੱਜ ਗਿਆ, ਅੰਗਰੇਜ਼ ਲੱਖੇ ਦਿਆਲਪੁਰੀਏ ਦਾ, ਬਲਕਾਰ ਕਹਾੜੇ ਦਾ, ਗੁਰਜਿੰਦਰ ਈਸ਼ਨਪੁਰੀਏ ਦਾ, ਇਹ ਭੱਜ ਗਿਆ ਅੰਗਰੇਜ਼। ਪਟਾਕੇ ਪੈਂਦੇ ਆ। ਗੁਰਜਿੰਦਰ ਦਹੇੜੂ ਦਾ ਭੱਜ ਗਿਆ, ਦਹੇੜੂ ਤੇ ਦਹੇੜੂ ਠਾ ਦਹੇੜੂ ਜਿਹੜਾ ਉੱਪਰਲੇ ਪਾਸੇ ਆ। ਇਹ ਦਹੇੜੂ ਵਾਲੇ ਗਾਈ ਗੁਰਜਿੰਦਰ ਹੋਣਾ ਦਾ, ਬਾਈ ਅਮਰੀਕ ਹੋਣੀ, ਜਿੱਥੇ ਵੀਰੋ ਪਟਾਕੇ ਪੈਂਦੇ ਆ। ਅੰਗਰੇਜ਼ ਭੱਜ ਗਿਆ ਲੱਖੇ ਹੋਣਾ ਦਾ, ਬਲਕਾਰ ਕਹਾੜੇ ਹੋਣਾ ਦਾ, ਬੰਤ ਹੋਣਾ ਦਾ, ਡਾਕਟਰ ਕਿੰਦੀ ਹੋਣਾ ਦਾ। ਚਾਬੀਆਂ ਮੋਟਰਸਾਈਕਲ ਦੀਆਂ ਆ ਗਈਆਂ ਹੁਣ ਗੁਰਜਿੰਦਰ ਹੋਣਾ ਕੋਲੇ, ਬੰਤ ਮੰਗਲੀ ਹੋਣਾ ਕੋਲੇ, ਕਿੰਦੀ ਕੁੱਲਿਆ।